ਆਪਣੇ ਪੰਜਾਬੀ ਨਵੀਆਂ ਨਵੀਆਂ ਖੋਜਾਂ, ਜਿਸ ਨੂੰ ਆਪਾਂ ਆਪਣੀ ਪੇਂਡੂ ਭਾਸ਼ਾ ਵਿੱਚ ਜੁਗਾੜ ਆਖਦੇ ਹਾਂ, ਕਰਨ ਵਿੱਚ ਬਹੁਤ ਮਾਹਿਰ ਨੇ। ਪਰ ਇਹਨਾਂ ਨੂੰ ਕਿੱਥੋਂ ਪ੍ਰਮਾਣਿਤ ਕਰਵਾਇਆ ਜਾਵੇ ਜਾਂ ਇਹਦੇ ਲਈ ਜਿਹੜੀ ਤੁਸੀਂ ਖੋਜ ਕੀਤੀ ਹੈ, ਇਸ ਨੂੰ ਕਿੱਥੋਂ ਪੇਟੈਂਟ ਕਰਵਾਇਆ ਜਾਵੇ ਜਾਂ ਕੀ ਸਾਨੂੰ ਅਜਿਹੀ ਕਿਸੇ ਖੋਜ ਲਈ ਸਰਕਾਰ ਵੱਲੋਂ ਮਾਨਤਾ ਵੀ ਮਿਲਦੀ ਹੈ? ਇਸ ਤਰ੍ਹਾਂ ਦੇ ਸਵਾਲ ਸਾਡੇ ਸਾਰਿਆਂ ਦੇ ਮਨ ਵਿੱਚ ਆਉਂਦੇ ਨੇ ਤੇ ਅੱਜ ਇਸ ਵਿਸ਼ੇ ਤੇ ਡਾਕਟਰ ਮਨਪ੍ਰੀਤ ਸਿੰਘ ਵੱਲੋਂ ਜੋ ਜਾਣਕਾਰੀ ਦਿੱਤੀ ਗਈ ਹੈ, ਤੁਹਾਡੇ ਨਾਲ ਉਹ ਸਾਂਝੀ ਕਰਾਂਗੇ। Doctor Manpreet Singh Punjab Raj science and technology council ਤੋਂ ਨੇ ਔਰ ਉਹ ਜਾਣਕਾਰੀ ਤੁਹਾਨੂੰ ਇਸ ਵਿਸ਼ੇ ਤੇ ਦੇਣਗੇ। ਵੀਡੀਓ ਨੂੰ ਚੰਗੀ ਲੱਗੇ ਤੇ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਕਿਉਂਕਿ ਇੱਥੇ ਅਸੀਂ ਵੱਖ-ਵੱਖ ਸਰਕਾਰੀ ਯੋਜਨਾਵਾਂ ਦੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਹਾਂ। ਇਹ ਜਾਣਕਾਰੀ ਦੇ ਰਹੇ ਨੇ doctor Manpreet Singh, grass root level ਤੇ ਜਿਹੜੇ ਇਨੋਵੇਟਰ ਨੇ, ਛੋਟੀ ਛੋਟੀ ਖੋਜਾਂ ਅਸੀਂ ਆਪਣੇ ਜੀਵਨ 'ਚ ਕੋਈ ਕਿਸਾਨ ਵੀ ਕਰ ਸਕਦਾ ਹੈ, ਕੋਈ ਵਿਦਿਆਰਥੀ ਵੀ ਕਰ ਸਕਦਾ ਹੈ, ਕੋਈ ਗ੍ਰਹਿਣੀ ਵੀ ਕਰ ਸਕਦੀ ਹੈ। ਉਹਨਾਂ ਵਿਸ਼ਿਆਂ ਤੇ ਜਿਹੜੀਆਂ ਇਹ ਆਪਾਂ ਖੋਜਾਂ ਕਰਦੇ ਹਾਂ ਤੇ ਉਹਨੂੰ ਕਿਵੇਂ ਪ੍ਰਮਾਣਿਤ ਕਰਾਉਣਾ ਤੇ ਸਰਕਾਰ ਕੀ ਇਨਾਮ ਵੀ ਦਿੰਦੀ ਹੈ ਇਸ ਵਿਸ਼ੇ ਤੇ? ਹਾਂ, 1 ਲੱਖ ਰੁਪਏ ਤੱਕ ਦਾ ਇਨਾਮ ਵੀ ਹੈ, ਤੁਸੀਂ ਵੀ ਇਹ ਇਨਾਮ ਲੈ ਸਕਦੇ ਹੋ। ਸੋ ਵੇਖੋ ਇਸ ਵੀਡੀਓ ਵਿੱਚ ਇਹ ਪੂਰੀ ਜਾਣਕਾਰੀ। ਜਾਣਕਾਰੀ ਦੇ ਰਹੇ ਨੇ doctor Manpreet Singh. Thank you.
Scale up ਕਰਾਂਗੇ। ਸੋ ਜੋ ਇਹ ਪ੍ਰੋਗਰਾਮ, ਇਸ ਦਾ ਏਜੰਡਾ ਹੈ ਕਿ ਪਹਿਲਾਂ ਜੋ ਗ੍ਰਾਸ ਰੂਟ ਇਨੋਵੇਸ਼ਨਸ ਨੇ, ਉਹਨਾਂ ਨੂੰ ਮੈਪ ਕਰਨਾ, then document, then scale up. ਤਾਂ ਇਸ ਅਧੀਨ ਜੇ ਇੱਕ ਆਪਾਂ ਇੰਡੀਕੇਟਰ ਦੇਖਾਂਗੇ ਕਿ ਇਸ ਦਾ ਇੰਡੀਕੇਟਰ ਕੀ ਹੈ। The first slide is, sorry, first line is grassroot innovation per lakh population in state, important indicator for ranking of states in India Innovation Index. Number of innovations per lakh population of the state is the important indicator to contribution for improvement of state ranking in India Innovation Index. ਸੋ ਇਸੇ ਸੰਦਰਭ ਦੇ ਵਿੱਚ Science, Technology and Environment Department ਨੇ ਨੈਸ਼ਨਲ ਇਨੋਵੇਸ਼ਨ ਫਾਊਂਡੇਸ਼ਨ, ਜੋ ਕਿ ਗਵਰਨਮੈਂਟ ਆਫ ਇੰਡੀਆ ਦੀ ਇੱਕ ਨੋਡਲ ਏਜੰਸੀ ਹੈ, ਉਸ ਦੇ ਨਾਲ ਕੋਲੈਬੋਰੇਟ ਕੀਤਾ ਤੇ ਪ੍ਰੋਗਰਾਮ ਨੂੰ ਸ਼ੁਰੂ ਕੀਤਾ ਸੂਬੇ ਦੇ ਵਿੱਚ। ਸੋ ਜੋ ਇਸ ਪ੍ਰੋਗਰਾਮ ਦਾ ਵਿਜ਼ਨ ਹੈ, ਜੋ ਗ੍ਰਾਸ ਰੂਟ ਇਨੋਵੇਟਰਸ ਨੇ, ਜਿਵੇਂ ਪੰਜਾਬ ਦੇ ਵਿੱਚ ਆਪਾਂ ਦੇਖਦੇ ਹਾਂ, ਵਿਚਰਦੇ ਹਾਂ, ਅਲੱਗ-ਅਲੱਗ ਤਰ੍ਹਾਂ ਦੇ ਆਰਟੀਸਨਸ, ਜਿਵੇਂ ਆਪਾਂ ਕੋਈ ਖੇਤੀਬਾੜੀ ਦਾ ਖੇਤਰ ਦੇਖਾਂਗੇ, ਬਹੁਤ ਸਾਰੇ ਮਕੈਨਿਕ ਨੇ, ਮਿਸਤਰੀ ਨੇ, ਜਿਨ੍ਹਾਂ ਨੇ ਅਲੱਗ-ਅਲੱਗ ਤਰ੍ਹਾਂ ਦੀਆਂ ਇਨੋਵੇਸ਼ਨਸ ਕੀਤੀਆਂ ਨੇ। ਸਕੂਲ ਸਟੂਡੈਂਟਸ ਨੇ ਜਿਨ੍ਹਾਂ ਨੇ ਬਹੁਤ ਐਕਸਪੈਰੀਮੈਂਟੇਸ਼ਨ ਕੀਤੀ ਹੈ, ਕੋਈ ਇਨੋਵੇਸ਼ਨ ਕੀਤੀ ਹੈ। ਤਾਂ ਇਸ ਤੋਂ ਬਿਨਾ ਕੋਈ ਹੋਰ ਪਰਸਨ ਵੀ ਹੋ ਸਕਦਾ ਹੈ। ਤਾਂ ਜੋ ਇਹ ਪ੍ਰੋਗਰਾਮ ਹੈ, this is the only for non science persons. ਜਿਹੜੇ ਪਰਸਨ ਹੈ ਕਿ ਜਿਨ੍ਹਾਂ ਨੇ ਸਾਇੰਸ ਨਹੀਂ ਪੜ੍ਹੀ, ਸਕੂਲ ਸਟੂਡੈਂਟਸ ਇਸ ਦੇ ਵਿੱਚ ਐਲੀਜੀਬਲ ਹਨ, ਆਈਟੀਆਈ ਸਟੂਡੈਂਟਸ ਐਲੀਜੀਬਲ ਹਨ, polytechnic student are also eligible, ਔਰ ਉਸ ਤੋਂ ਬਿਨਾ ਜਿਨ੍ਹਾਂ ਨੇ ਬੀਏ ਕੀਤੀ ਹੈ, ਐਮਏ ਕੀਤੀ, ਨਾਨ ਸਾਇੰਸ ਬੈਕਗ੍ਰਾਉਂਡ ਦੇ person are all eligible in this program.
Second, what is grass root innovation? Grass root innovation ਕੀ ਹੁੰਦੀ ਹੈ? ਗ੍ਰਾਸ ਰੂਟ ਇਨੋਵੇਸ਼ਨ ਕੋਈ ਉਹ ਨਹੀਂ ਹੈ ਕਿ ਕੋਈ ਬਹੁਤ ਤੁਸੀਂ ਡੀਪ ਸਾਇੰਸ ਦਾ ਕੋਈ ਐਕਸਪੈਰੀਮੈਂਟ ਕੀਤਾ ਹੈ, ਕੋਈ ਰੋਕੇਟ ਸਾਇੰਸ ਹੈ। ਗ੍ਰਾਸ ਰੂਟ ਇਨੋਵੇਸ਼ਨ ਕੋਈ ਘਰ ਦੀ ਲੇਡੀ ਵੀ ਕਰ ਸਕਦੀ ਹੈ। ਕੋਈ ਰੋਜ਼ਮਰਾ ਦੇ ਕੰਮ ਵਿੱਚ, ਜਿਵੇਂ ਕੋਈ ਆਪਣਾ ਰੂਟੀਨ ਵਰਕ ਹੈ, ਕੋਈ ਲੇਡੀ ਉਹਨੂੰ ਸਰਲ ਕਰ ਲੈਂਦੀ ਹੈ, that is also a grass root innovation. ਤਾਂ ਗ੍ਰਾਸ ਰੂਟ ਇਨੋਵੇਸ਼ਨ ਕੋਈ ਪ੍ਰੋਡਕਟ ਵੀ ਹੋ ਸਕਦਾ ਹੈ, ਕਿਸੇ ਨਾਰਮਲ ਬੰਦੇ ਵੱਲੋਂ, ਕਿਸਾਨ ਵੱਲੋਂ, ਕਿਸੇ ਮਿਸਤਰੀ ਵੱਲੋਂ, ਕੋਈ ਟੀਚਰ ਵੱਲੋਂ, ਕੋਈ ਸਟੂਡੈਂਟ ਵੱਲੋਂ ਕੋਈ ਪ੍ਰੋਡਕਟ ਬਣਾਇਆ ਗਿਆ, ਕੋਈ ਪ੍ਰੋਟੋਟਾਈਪ ਜਾਂ ਕੋਈ ਐਗਜ਼ਿਸਟਿੰਗ ਪ੍ਰੋਸੈਸ ਹੈ, ਕੋਈ ਪ੍ਰੋਸੈਸ ਹੈ ਕੋਈ, ਜਿਵੇਂ ਆਪਾਂ ਕੋਈ ਐਨਵਾਇਰਮੈਂਟ ਦਾ ਖੇਤਰ ਦੇਖ ਸਕਦੇ ਹਾਂ, ਐਗਰੀਕਲਚਰ ਦਾ ਦੇਖ ਸਕਦੇ ਹਾਂ, ਕੈਮਿਸਟਰੀ ਦਾ ਕੋਈ ਪ੍ਰੋਸੈਸ ਹੋ ਸਕਦਾ ਹੈ। ਅਗਰ ਕੋਈ ਸਟੂਡੈਂਟ ਐਕਸਪੈਰੀਮੈਂਟ ਦੇ ਵਿੱਚ ਉਹਨੂੰ ਇੰਪਰੂਵ ਕਰਦਾ ਹੈ, ਉਹਦੀ ਐਫੀਸ਼ੀਐਂਸੀ ਨੂੰ ਇੰਪਰੂਵ ਕਰਦਾ ਹੈ ਤੇ ਉਹਦੇ ਬੈਟਰ ਰਿਜ਼ਲਟ ਪ੍ਰੋਡਿਊਸ ਕਰਦਾ ਹੈ, that is also part of grass root innovation. ਤਾਂ ਜਿਵੇਂ ਆਪਾਂ ਸਲਾਈਡ ਦੇ ਵਿੱਚ ਦੇਖਾਂਗੇ, ਇਹ ਪ੍ਰੋਫੈਸਰ ਅਨਿਲ ਗੁਪਤਾ ਜੀ ਨੇ, ਜੋ ਗ੍ਰਾਸ ਰੂਟ ਇਨੋਵੇਸ਼ਨ ਦਾ ਜੋ ਇੰਡੀਆ ਦੇ ਵਿੱਚ ਇਹ ਪ੍ਰੋਗਰਾਮ ਆਇਆ, he is the backbone of this program. He is a retired professor from IIM Ahmedabad. ਇਹ ਇੱਕ ਲੀਡਰ ਨੇ ਜਿਨ੍ਹਾਂ ਨੇ ਇੰਡੀਆ ਦੇ ਵਿੱਚ ਗ੍ਰਾਸ ਰੂਟ ਇਨੋਵੇਸ਼ਨਸ ਨੂੰ ਮੈਪ ਕਰਨ ਦਾ ਇੱਕ ਉਪਰਾਲਾ ਸ਼ੁਰੂ ਕੀਤਾ। ਤਾਂ ਜਿਵੇਂ ਮੈਂ ਤੁਹਾਨੂੰ ਦੱਸਿਆ, ਇਸ ਪ੍ਰੋਗਰਾਮ ਦੇ ਵਿੱਚ ਕੌਣ-ਕੌਣ ਐਲੀਜੀਬਲ ਹੈ? ਅਨਐਜੂਕੇਟਡ ਔਰ ਸਕੂਲ ਡ੍ਰੌਪ ਆਊਟ, ਸਕੂਲ ਦੇ ਸਾਰੇ ਸਟੂਡੈਂਟ ਐਲੀਜੀਬਲ ਨੇ। ਕੋਈ ਵੀ ਬੱਚਾ ਪਲੱਸ 1 ਚ ਹੈ, 8th ਚ, 9th ਚ, all students are also eligible. ITI students we eligible ਹਨ ਤੇ ਉਸ ਤੋਂ ਬਿਨਾ ਕੋਈ ਨਾਨ ਸਾਇੰਸ ਬੈਕਗ੍ਰਾਉਂਡ ਦੇ ਬੰਦੇ ਜਿਹੜੇ ਬੀਏ, ਐਮਏ ਕੀਤੀ ਹੋਈ ਹੈ, ਬੀਕਾਮ ਕੀਤੀ ਹੋਈ ਹੈ, ਉਹ ਵੀ ਇਸ ਦੇ ਵਿੱਚ ਐਲੀਜੀਬਲ ਹਨ। ਫਾਰਮਰ ਸਾਰੇ ਐਲੀਜੀਬਲ ਹਨ, ਆਰਟੀਸਨਸ ਹਨ, ਕੋਈ ਮਕੈਨਿਕ ਹੈ, ਕੋਈ ਮਿਸਤਰੀ ਹੈ, ਉਹ ਵੀ ਐਲੀਜੀਬਲ ਹੈ ਤੇ ਇਸ ਤੋਂ ਬਿਨਾ ਸੈਲਫ EMPLOYED ਕੋਈ well qualified individual, professional freelancer, ਉਹ ਵੀ ਐਲੀਜੀਬਲ ਹੈ। ਤਾਂ ਇਸ ਦੇ ਵਿੱਚ ਕੀ ਹੁੰਦਾ ਹੈ ਕਿ ਜਿਵੇਂ ਡਿਪਾਰਟਮੈਂਟ ਵੱਲੋਂ ਕਾਲ ਓਪਨ ਕੀਤੀ ਗਈ ਹੈ, ਤਾਂ ਸਾਨੂੰ ਪੰਜਾਬ ਭਰ ਦੇ ਵਿੱਚੋਂ ਅਲੱਗ-ਅਲੱਗ ਤਰ੍ਹਾਂ ਦੀਆਂ ਐਪਲੀਕੇਸ਼ਨਸ ਆਉਂਦੀਆਂ ਹਨ। ਤਾਂ ਸਾਡੀ ਇੱਕ ਸਟੇਟ ਲੈਵਲ ਦੀ ਕਮੇਟੀ ਹੈ ਜੋ ਇਸ ਨੂੰ ਇਨੀਸ਼ੀਅਲ ਲੈਵਲ ਤੇ ਰਿਵਿਊ ਕਰਦੀ ਹੈ। ਤਾਂ ਇਸ ਦਾ ਜੋ ਕ੍ਰਾਈਟੇਰੀਆ ਹੈ ਕਿ ਅਸੀਂ ਇਨੋਵੇਸ਼ਨ ਕਿਵੇਂ ਸਿਲੈਕਟ ਕਰਦੇ ਹਾਂ, ਸਟੇਟ ਲੈਵਲ ਦੀ ਕਮੇਟੀ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਡੋਮੇਨ ਐਕਸਪਰਟ ਹਨ। ਜਿਵੇਂ ਸਾਡੇ ਕੋਲ ਗੜਵਾਸੂ ਯੂਨੀਵਰਸਿਟੀ ਦੇ ਪ੍ਰੋਫੈਸਰ ਹਨ, ਇਸ ਦੇ ਵਿੱਚ ਆਈਆਈਟੀ ਰੋਪੜ ਤੋਂ ਪ੍ਰੋਫੈਸਰ ਹਨ, ਥਾਪਰ ਯੂਨੀਵਰਸਿਟੀ ਤੋਂ ਹਨ, ਕਿਉਂਕਿ ਇਨੋਵੇਸ਼ਨ ਕਿਸੇ ਵੀ ਏਰੀਆ ਦੇ ਵਿੱਚ ਆ ਰਹੀ ਹੈ ਤਾਂ ਜੋ ਕਮੇਟੀ ਹੈ ਰਿਵਿਊ ਕਰਦੀ ਹੈ ਕਿ ਜੋ ਇਨੋਵੇਸ਼ਨ ਹੈ ਉਹਦਾ ਸੋਸਾਇਟਲ ਬੈਨੀਫਿਟ ਕੀ ਹੈ, ਕਿ ਜਿਹੜੀ ਟੈਕਨੋਲੋਜੀ ਹੈ ਜਾਂ ਕੋਈ ਇਨੋਵੇਸ਼ਨ ਹੈ ਉਸ ਦਾ ਕੋਈ ਰੈਪਲੀਕੇਸ਼ਨ ਪੋਟੈਂਸ਼ੀਅਲ ਹੈਗਾ, ਜਾਂ ਉਹ ਕੋਈ ਇਨੋਵੇਸ਼ਨ ਹੈ ਉਸ ਨੂੰ ਆਪਾਂ ਅੱਗੇ ਸਟਾਰਟਅਪ ਦੀ ਫਾਰਮ 'ਚ ਲੈ ਕੇ ਜਾ ਸਕਦੇ ਹਾਂ, ਜਾਂ ਫਰਦਰ ਕਿਸੇ ਹੋਰ ਕੋਈ ਸਕੀਮ ਨਾਲ, Department of Science and Technology the scheme ਨਾਲ ਲਿੰਕ ਕਰ ਸਕਦੇ ਹਾਂ। ਸੋ ਕਮੇਟੀ ਉਸ ਬੇਸਿਸ ਤੇ, ਉਹ ਪੈਰਾਮੀਟਰਸ ਤੇ ਇਨੋਵੇਸ਼ਨ ਨੂੰ ਰਿਵਿਊ ਕਰਦੀ ਹੈ। ਤਾਂ ਫਾਈਨਲੀ ਜੋ ਇਨੋਵੇਸ਼ਨ ਸਿਲੈਕਟ ਹੁੰਦੀ ਹੈ, ਉਹ ਇਨੋਵੇਟਰ ਨੂੰ ਸਾਇੰਸ ਐਂਡ ਟੈਕਨੋਲੋਜੀ ਡਿਪਾਰਟਮੈਂਟ ਵੱਲੋਂ ਸਟੇਟ ਅਵਾਰਡ ਮਿਲਦਾ ਹੈ, ਕੈਸ਼ ਪ੍ਰਾਈਜ਼ ਮਿਲਦਾ ਹੈ, 1 ਲੱਖ ਤੱਕ ਦੀ ਇਨਾਮ ਰਾਸ਼ੀ ਹੈ। ਉਸ ਤੋਂ ਬਿਨਾਂ ਅਸੀਂ ਉਹ ਇਨੋਵੇਸ਼ਨ ਨੂੰ ਪੇਟੈਂਟ ਫਾਈਲਿੰਗ ਲਈ ਸਪੋਰਟ ਪ੍ਰੋਵਾਈਡ ਕਰਦੇ ਹਾਂ। ਸਾਡੇ ਕੋਲ ਸਟੇਟ ਦੇ ਵਿੱਚ ਪੇਟੈਂਟ ਇਨਫੋਰਮੇਸ਼ਨ ਸੈਂਟਰ ਹੈ ਜੋ ਕਿ Government of India TIFAC ਤੋਂ ਅਪਰੂਵਡ ਹੈ।
ਤਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਜੇ ਇਨੋਵੇਸ਼ਨ ਸਿਲੈਕਟ ਹੋ ਜਾਂਦੀ ਹੈ, ਇੱਕ ਉਸ ਦੇ ਵਿੱਚ ਪ੍ਰਾਈਜ਼ ਹੈ, second IP protection, that is patent, intellectual property right, and second is showcase at national and state level. As we have already collaborated with National Innovation Foundation, ਜਿਹੜੀ ਇੱਕ ਨੋਡਲ ਏਜੰਸੀ ਹੈ ਭਾਰਤ ਸਰਕਾਰ ਦੀ, ਤਾਂ ਅਸੀਂ ਜੋ ਸਾਡੇ ਇਨੋਵੇਟਰ ਇੱਥੋਂ ਸਿਲੈਕਟ ਹੁੰਦੇ ਹਨ, ਉਹਨਾਂ ਨੂੰ ਨੈਸ਼ਨਲ ਲੈਵਲ ਤੇ ਵੀ ਰਿਪਰੈਜ਼ੈਂਟ ਕਰਦੇ ਹਾਂ। ਤਾਂ ਉਹਨਾਂ ਦੀ ਅੱਗੇ ਟ੍ਰੇਨਿੰਗ ਜੋ ਮੈਂਟਰਸ਼ਿਪ ਹੈ, ਤਾਂ ਅਸੀਂ ਨੈਸ਼ਨਲ ਇਨੋਵੇਸ਼ਨ ਫਾਊਂਡੇਸ਼ਨ ਵੱਲੋਂ ਉਹਨਾਂ ਦੀ ਮੈਂਟਰਸ਼ਿਪ ਕਰਵਾਈ ਜਾਂਦੀ ਹੈ। ਤਾਂ ਜਿਵੇਂ ਤੁਸੀਂ ਇਹ ਸਲਾਈਡ ਦੇ ਵਿੱਚ ਦੇਖੋਗੇ, showcasing of grassroot innovation on state STI data portal, ਇਹ ਇੱਕ ਡੇਟਾ ਪੋਰਟਲ ਹੈ that is the single platform to get all the information regarding the STI infrastructure that is the existing in the state of Punjab. ਕਹਿਣ ਦਾ ਭਾਵ ਇਹ ਹੈ ਕਿ ਇਹ ਇੱਕ ਪੋਰਟਲ ਹੈ, ਸਾਇੰਸ ਐਂਡ ਟੈਕਨੋਲੋਜੀ ਡਿਪਾਰਟਮੈਂਟ ਨੇ ਬਣਾਇਆ ਹੈ। ਇਸ ਤੇ ਤੁਸੀਂ ਜਾਓਗੇ ਤਾਂ ਤੁਸੀਂ ਇੱਕ ਪਲੇਟਫਾਰਮ ਦੇ ਇੱਕੋ ਵੈਬਸਾਈਟ ਤੇ ਸਾਰੀ ਸੂਬੇ ਦੀ ਇਨਫੋਰਮੇਸ਼ਨ ਗ੍ਰੈਬ ਕਰ ਸਕਦੇ ਹੋ। ਇਸ ਦੇ ਉੱਤੇ ਸਾਰੀ ਪੰਜਾਬ ਦੀ ਯੂਨੀਵਰਸਿਟੀਆਂ ਦੀ ਜਾਣਕਾਰੀ ਹੈ, ਪੰਜਾਬ ਦੇ ਵਿੱਚ ਕਿੱਦਾਂ ਦਾ ਇਨਫਰਾਸਟ੍ਰਕਚਰ ਹੈ, ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦੀਆਂ R&D labs ਹਨ, ਕਿਸ ਤਰ੍ਹਾਂ ਦੇ ਹਾਈ ਐਂਡ ਇਕਵਿਪਮੈਂਟਸ ਅਵੇਲੇਬਲ ਹਨ। ਜਸਟ ਤੁਸੀਂ ਇੱਕ ਸਿੰਗਲ ਸਰਚ ਕਰਨਾ ਹੈ। ਫੋਰ ਐਗਜ਼ਾਮਪਲ, ਕੋਈ ਇਕਵਿਪਮੈਂਟ ਆਪਾਂ ਨੂੰ ਚਾਹੀਦਾ, ਕੋਈ ਸਟੂਡੈਂਟ ਨੂੰ ਐਕਸਪੈਰੀਮੈਂਟ ਲਈ ਕੋਈ ਇਕਵਿਪਮੈਂਟ ਚਾਹੀਦਾ ਹੈ, ਜਿਵੇਂ ਹਾਈ ਐਂਡ ਇਕਵਿਪਮੈਂਟ ਕੋਈ ਸਕੈਨਿੰਗ ਇਲੈਕਟ੍ਰੋਨ ਮਾਈਕਰੋਸਕੋਪੀ ਹੁੰਦੀ ਹੈ, ਜਸਟ ਤੁਸੀਂ ਸਰਚ ਕਰੋਗੇ ਤਾਂ ਤੁਹਾਨੂੰ ਉਹ ਪੰਜਾਬ ਦੀ ਪ੍ਰੋਫਾਈਲਿੰਗ ਤੇ ਕਿ ਆਈਆਈਟੀ ਰੋਪੜ ਦੇ ਵਿੱਚ ਹੈ, ਥਾਪਰ ਦੇ ਵਿੱਚ ਹੈ, ਕਿਹੜੀ ਯੂਨੀਵਰਸਿਟੀ ਦੇ ਵਿੱਚ ਅਵੇਲੇਬਲ ਹੈ। ਤਾਂ ਸੈਕਿੰਡ, ਜਿਹੜੇ ਇਨੋਵੇਟਰ ਸਿਲੈਕਟ ਹੁੰਦੇ ਹਨ ਪੰਜਾਬ ਵਿੱਚੋਂ, ਅਸੀਂ ਸਟੇਟ ਪੋਰਟਲ ਤੇ ਇਸ ਤੇ ਰਿਪਰੈਜ਼ੈਂਟ ਕਰਦੇ ਹਾਂ। ਤਾਂ ਇਹ ਜੋ ਸਾਡਾ ਪ੍ਰੋਗਰਾਮ 2 ਸਾਲ ਪਹਿਲਾਂ ਸ਼ੁਰੂ ਹੋਇਆ ਸੀ, ਇਹ ਤੁਸੀਂ ਸਲਾਈਡ ਦੇ ਵਿੱਚ ਦੇਖੋਗੇ, ਇਸ ਦੇ ਵਿੱਚ 6 ਇਨੋਵੇਟਰ ਹਨ ਜੋ ਪਹਿਲੇ ਫੇਜ਼ ਦੇ ਵਿੱਚ ਪੰਜਾਬ ਭਰ ਵਿੱਚੋਂ ਸਿਲੈਕਟ ਕੀਤੇ ਗਏ ਸੀ। ਇਹਨਾਂ ਨੂੰ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਵੱਲੋਂ ਸਨਮਾਨਿਤ ਕੀਤਾ ਗਿਆ ਸੀ। ਜਿਵੇਂ ਪਹਿਲੇ ਸਰਦਾਰ ਜਸਵੰਤ ਸਿੰਘ ਜੀ ਹਨ, ਇਸ ਦੇ ਵਿੱਚ ਇਹਨਾਂ ਦੀ ਇਨੋਵੇਸ਼ਨ ਹੈ ਆਟੋਮੈਟਿਕ ਹਨੀਕੌਮ ਫਾਊਂਡੇਸ਼ਨ ਮਸ਼ੀਨ। ਇਹ ਇੱਕ ਆਮ ਕਿਸਾਨ ਸੀ ਜੋ ਸਰਦਾਰ ਜਸਵੰਤ ਸਿੰਘ ਜੀ ਹਨ, ਤਾਂ ਇਹ ਇੱਕ ਸ਼ਹਿਦ ਦੀ ਮੱਖੀ ਦਾ ਕੰਮ ਕਰਦੇ ਸੀ, ਸ਼ਹਿਦ ਬਣਾਉਣ ਦਾ। ਤਾਂ ਇਹਨਾਂ ਨੇ ਪ੍ਰੋਸੈਸ ਨੂੰ ਅਬਜ਼ਰਵ ਕੀਤਾ, ਜੋ ਸ਼ਹਿਦ ਦੀ ਮੱਖੀ ਹੈ ਆਪਣਾ ਜਦੋਂ ਆਪਣਾ ਸ਼ਹਿਦ ਪ੍ਰੋਡਿਊਸ ਕਰਦੀ ਹੈ ਤਾਂ ਉਸ ਨੂੰ ਪਹਿਲਾਂ ਛੱਤਾ ਬਣਾਉਣਾ ਪੈਂਦਾ ਹੈ। ਜੋ ਉਸ ਦਾ ਸੈਲਫ ਸ਼ਹਿਦ ਹੈ, ਟੂ ਮੇਕ ਏ ਸੈਲਫ, ਜਦੋਂ ਆਪਣਾ ਛੱਤਾ ਬਣਾਉਂਦੀ ਹੈ ਤਾਂ ਜਿਹੜਾ ਉਹਦਾ ਸ਼ਹਿਦ ਹੁੰਦਾ ਹੈ 6 ਤੋਂ 7 ਕਿਲੋ ਯੂਜ਼ ਹੋ ਜਾਂਦਾ ਹੈ। ਤਾਂ ਉਹਨਾਂ ਨੇ ਇਹ ਅਬਜ਼ਰਵ ਕੀਤਾ, ਤਾਂ ਉਹਨਾਂ ਨੇ ਇਸ ਵਿਧੀ ਨੂੰ ਆਸਾਨ ਕਰਨ ਲਈ ਇੱਕ ਹਨੀ ਫਾਊਂਡੇਸ਼ਨ ਸ਼ੀਟ ਡਿਵੈਲਪ ਕੀਤੀਆਂ। ਤੁਸੀਂ ਕਦੇ ਸ਼ਹਿਦ ਦੇ ਮੱਖੀ ਦਾ ਛੱਤਾ ਦੇਖੋਗੇ, ਜੋ ਉਸਦੀ ਆਊਟਰ ਪੈਰੀਫੇਰੀ ਹੁੰਦੀ ਹੈ, ਉਸਦੀ ਹੈਗਜ਼ਾਗਨਲ ਸ਼ੇਪ ਹੁੰਦੀ ਹੈ। ਤਾਂ ਜਿਵੇਂ ਆਪਾਂ ਇਹ ਨੈਕਸਟ ਸਲਾਈਡ 'ਚ ਦੇਖਾਂਗੇ, ਜਿਵੇਂ ਬਲੂ ਜੋ ਪ੍ਰੋਟੋਟਾਈਪ ਹੈ, ਇੱਕ ਡਾਈ ਹੈ, ਡਾਈ ਦੀ ਜੋ ਸ਼ੇਪ ਹੈ, ਇਸ ਦਾ ਆਊਟਰ ਹੈ, ਉਹ ਇੱਕ ਹੈਗਜ਼ਾਗਨਲ ਸ਼ੇਪ ਹੈ। ਇਹਨਾਂ ਨੇ ਕੀ ਕੀਤਾ ਕਿ ਜੋ ਸ਼ਹਿਦ ਦੀ ਮੱਖੀਆਂ ਦੇ ਪੁਰਾਣੇ ਛੱਤੇ ਸੀ, ਉਹਨੂੰ ਵੈਕਸ ਨੂੰ ਇਕੱਠਾ ਕੀਤਾ, ਉਹਨੂੰ ਪ੍ਰੋਸੈਸ ਕੀਤਾ ਤੇ ਇਸ ਦੇ ਵਿੱਚੋਂ ਡਾਈਜ਼ ਦੇ ਵਿੱਚੋਂ ਉਹਨੂੰ ਪਾਸ ਕੀਤਾ। ਉਹ ਪਾਸ ਕਰਨ ਨਾਲ ਕੀ ਹੋਇਆ ਕਿ ਇੱਕ ਫਾਊਂਡੇਸ਼ਨ ਸ਼ੀਟ ਪ੍ਰੋਡਿਊਸ ਹੋ ਜਾਂਦੀਆਂ ਹਨ। ਤਾਂ ਇਹਨਾਂ ਨੇ ਇੱਕ ਨਵੀਂ ਇਨੋਵੇਸ਼ਨ ਕੀਤੀ, ਜੋ ਸ਼ਹਿਦ ਦੀ ਮੱਖੀ ਆਪਣਾ 6 ਤੋਂ 7 ਕਿਲੋ ਸ਼ਹਿਦ ਯੂਜ਼ ਕਰਦੀ ਸੀ ਇੱਕ ਛੱਤਾ ਬਣਾਉਣ ਲਈ, ਇੱਕ ਉਹਨਾਂ ਨੇ ਆਲਰੇਡੀ ਐਨਵਾਇਰਮੈਂਟ ਕ੍ਰੀਏਟ ਕੀਤਾ, ਉਹ ਚੀਜ਼ ਨੂੰ ਪ੍ਰੋਡਿਊਸ ਕੀਤਾ ਵੈਕਸ ਦੇ ਨਾਲ। ਤਾਂ ਇਹਨਾਂ ਨੇ ਇਸ ਤੋਂ ਬਾਅਦ ਇਹ ਇਨੋਵੇਸ਼ਨ ਨੂੰ ਪੰਜਾਬ ਸਰਕਾਰ ਵੱਲੋਂ ਸਿਲੈਕਟ ਕੀਤਾ ਗਿਆ।
ਤੇ ਇਹਨਾਂ ਨੂੰ ਫਸਟ ਸਟੇਟ ਅਵਾਰਡ ਮਿਲਿਆ 2 ਸਾਲ ਪਹਿਲਾਂ ਤੇ ਅੱਜ ਕੱਲ੍ਹ ਲੁਧਿਆਣਾ ਦੇ ਵਿੱਚ ਆਪਣਾ ਕਾਰੋਬਾਰ ਵੀ ਕਰ ਰਹੇ ਹਨ। ਅਰਾਊਂਡ ਇਹਨਾਂ ਨੇ ਇਸ ਪ੍ਰੋਡਕਟ ਦੇ ਪ੍ਰੋਟੋਟਾਈਪ ਦੇ 200 ਯੂਨਿਟ ਸੈੱਲ ਕੀਤੇ ਨੇ ਹੁਣ ਤੱਕ ਤੇ ਕੁਝ ਯੂਨਿਟ ਐਕਸਪੋਰਟ ਵੀ ਕੀਤੇ ਹਨ ਫੋਰਨ ਕੰਟਰੀ ਦੇ ਵਿੱਚ। ਸੋ ਕਹਿਣ ਦਾ ਮੀਨਿੰਗ ਇਹ ਹੈ ਕਿ ਇਹ ਪਰਸਨ ਹੈ ਜੋ ਇਹਨਾਂ ਨੇ ਕੋਈ ਸਾਇੰਸ ਨਹੀਂ ਪੜ੍ਹੀ, ਇਹ ਨਾਰਮਲ ਇੱਕ ਮਕੈਨਿਕ ਦਾ ਕੰਮ ਕਰਦੇ ਹਨ, ਤਾਂ ਸਰਕਾਰ ਇਦਾਂ ਦੀਆਂ ਇਨੋਵੇਸ਼ਨਸ ਨੂੰ ਪ੍ਰਮੋਟ ਕਰ ਰਹੀ ਹੈ। ਤਾਂ ਇਹਨਾਂ ਤੋਂ ਬਿਨਾਂ ਜਿਵੇਂ ਸੈਕਿੰਡ ਲਾਸਟ ਵਨ ਹੈ ਸਰਦਾਰ ਬਲਤੇਜ ਸਿੰਘ, ਇਹ ਫਿਰੋਜ਼ਪੁਰ ਡਿਸਟ੍ਰਿਕਟ ਦੇ ਹਨ। ਇਹਨਾਂ ਨੇ ਇੱਕ ਫਲਾਵਰ ਰੇਨ ਮਸ਼ੀਨ ਬਣਾਈ ਸੀ, ਤਾਂ ਇਹਨਾਂ ਨੂੰ ਭਾਰਤ ਸਰਕਾਰ ਵੱਲੋਂ, ਮਾਨਯੋਗ ਰਾਸ਼ਟਰਪਤੀ ਭਾਰਤ ਸਰਕਾਰ ਵੱਲੋਂ ਵੀ ਸਨਮਾਨਿਤ ਕੀਤਾ ਗਿਆ ਸੀ। ਇਹਨਾਂ ਨੇ ਇਨੋਵੇਸ਼ਨ ਇਹ ਕੀਤੀ, ਇਹਨਾਂ ਦੀ ਇੱਕ ਇੱਥੇ ਫਿਰੋਜ਼ਪੁਰ ਦੇ ਵਿੱਚ ਹੀ ਕੋਈ ਮਕੈਨਿਕ ਦੀ ਸ਼ੋਪ ਹੈ। ਇਹਨਾਂ ਨੇ ਘਰ ਵਿੱਚ ਇੱਕ ਸਕੂਟਰ ਖੜਿਆ ਸੀ ਜੋ ਕਿ ਕੋਈ ਕੰਮ ਨਹੀਂ ਆ ਰਿਹਾ ਸੀ। ਇਹਨਾਂ ਨੇ ਉਸ ਦਾ ਪੈਟਰੋਲ ਇੰਜਨ ਯੂਜ਼ ਕੀਤਾ, ਉਸ ਦੇ ਨਾਲ ਇੱਕ portable flower shower rain machine ਬਣਾਈ। ਸੋ ਮਾਰਕੀਟ ਦੇ ਵਿੱਚ ਇਦਾਂ ਦੀਆਂ ਮਸ਼ੀਨਾਂ ਪਹਿਲਾਂ ਵੀ ਹੈਗੀਆਂ ਸਨ, ਜੋ ਇਹਨਾਂ ਨੇ ਪ੍ਰੋਡਕਟ ਬਣਾਇਆ, that is ਉਹਦਾ weight ਬਹੁਤ ਘੱਟ ਸੀ ਜੋ ਮਾਰਕੀਟ ਦੇ ਵਿੱਚ ਐਗਜ਼ਿਸਟਿੰਗ ਮਸ਼ੀਨ ਸੀ। ਸੈਕਿੰਡ, ਇੱਕ ਪੋਰਟੇਬਲ ਸੀ, ਇੱਕ ਬੰਦਾ ਇਹਨੂੰ ਚੱਕ ਕੇ ਇੱਕ ਸਥਾਨ ਤੋਂ ਦੂਜੇ ਸਥਾਨ ਤੇ ਲੈ ਕੇ ਜਾ ਸਕਦਾ ਹੈ। ਤੇ ਸੈਕਿੰਡ, ਇਸ ਦੀਆਂ ਕਾਫੀ ਅੱਗੇ ਜਿਵੇਂ ਰਿਲੀਜੀਅਸ ਆਪਣੇ ਫੰਕਸ਼ਨ ਹੁੰਦੇ ਹਨ, ਕੋਈ ਹੋਰ ਹੋਰ ਫੰਕਸ਼ਨ ਹੁੰਦੇ ਹਨ, ਤਾਂ ਉਸ ਦੇ ਵਿੱਚ ਇਸ ਦੀ ਕਾਫੀ ਐਪਲੀਕੇਸ਼ਨ ਹੈ, ਤਾਂ ਇਸ ਨੂੰ ਵੀ ਡਿਪਾਰਟਮੈਂਟ ਵੱਲੋਂ ਸਿਲੈਕਟ ਕੀਤਾ ਗਿਆ। ਤਾਂ ਉਸ ਤੋਂ ਬਾਅਦ ਲਾਸਟ ਈਅਰ ਜਦੋਂ ਗ੍ਰਿਪ ਦਾ 2.0 ਫੇਸ ਆਇਆ ਕੀਤਾ ਗਿਆ, ਤਾਂ ਸਰਕਾਰ ਵੱਲੋਂ ਇਹ ਪ੍ਰੋਗਰਾਮ ਵਿੱਚ ਸਟੂਡੈਂਟ ਨੂੰ ਅਲਾਉ ਕੀਤਾ ਗਿਆ। ਜੋ ਫਸਟ ਫੇਜ਼ ਸੀ, ਉਸ ਦੇ ਵਿੱਚ ਫਾਰਮਰਸ ਅਲਾਉਡ ਸਨ। ਸੈਕੰਡ ਫੇਜ਼ ਦੇ ਵਿੱਚ ਸਟੂਡੈਂਟ, ITI students ਤੇ ਡਿਪਲੋਮਾ ਸਟੂਡੈਂਟਸ ਵੀ ਐਲੀਜੀਬਲ ਕੀਤੇ ਗਏ। ਤਾਂ ਇਸ ਤਰ੍ਹਾਂ ਹੀ ਪੰਜਾਬ ਭਰ ਵਿੱਚੋਂ ਸਾਨੂੰ ਅਲੱਗ-ਅਲੱਗ ਤਰ੍ਹਾਂ ਦੀਆਂ ਐਪਲੀਕੇਸ਼ਨ ਪ੍ਰਾਪਤ ਹੋਈਆਂ। ਜਿਵੇਂ ਤੁਸੀਂ ਦੇਖੋਗੇ, ਇਸ ਦੇ ਵਿੱਚ ਜੋ ਫਸਟ ਪਰਸਨ ਹਨ, ਇਹਨਾਂ ਨੇ ਟਰੈਕਟਰ ਆਪਰੇਟਰ ਰੋਟਰੀ ਵੀਡਰ ਬਣਾਇਆ ਐਂਡ ਇੱਕ ਸਰਦਾਰ ਸੁਰਜੀਤ ਸਿੰਘ ਚੱਗਰ ਹਨ, ਇਹਨਾਂ ਨੇ ਟਰੈਕਟਰ ਆਪਰੇਟਰ ਬਡ ਮੇਕਰ ਬਣਾਇਆ। ਐਂਡ ਨੈਕਸਟ ਸਲਾਈਡ 'ਚ ਤੁਸੀਂ ਦੇਖੋਗੇ, ਇਹ ਸਕੂਲ ਸਟੂਡੈਂਟ ਹਨ। ਫਸਟ is ਦੀ ਸ਼ੌਰਿਆ ਖੋਸਲਾ। ਇਹਨਾਂ ਨੇ ਇੱਕ ਡਿਵਾਈਸ ਬਣਾਇਆ, ਜਿਵੇਂ ਆਪਾਂ ਐਨਕ ਲਗਾਉਂਦੇ ਹਾਂ ਤਾਂ ਆਪਾਂ ਕਾਫੀ ਟਾਈਮ ਇੱਕ ਪੋਸਚਰ 'ਚ ਬੈਠੇ ਰਹਿੰਦੇ ਹਾਂ, ਤਾਂ ਸਮ ਟਾਈਮ ਜੇ ਆਪਾਂ 20-25 ਮਿੰਟ ਇੱਕ ਪੋਸਚਰ 'ਚ ਬੈਠੇ ਹੋਏ ਤੇ ਆਪਾਂ ਜਿਵੇਂ ਆਪਣੀ ਪੋਜੀਸ਼ਨ ਟਿਲਟ ਕਰਦੇ ਹਾਂ, ਫੇਸ ਨੀਚੇ ਕਰਦੇ ਹਾਂ, ਤਾਂ ਆਪਣੀ ਐਨਕ ਆ, ਉਸ ਦੀ ਪੋਜੀਸ਼ਨ ਰਾਈਟ ਨਹੀਂ ਹੈ, ਤਾਂ ਇਹਦਾ ਕੋਈ ਲੌਂਗ ਟਰਮ ਆਪਣੀ ਆਈਸ ਤੇ ਇਫੈਕਟ ਪੈਂਦਾ। ਇਹਨਾਂ ਨੇ ਇੱਕ IoT sensor ਲਗਾਇਆ ਐਨਕ ਤੇ। ਜਸਟ ਤੁਸੀਂ ਇੱਕ ਪੋਸਚਰ 'ਚ ਅਗਰ 20 ਮਿੰਟ ਤੋਂ ਵੱਧ ਬੈਠਦੇ ਹੋ ਤਾਂ ਤੁਹਾਡਾ ਉਹ IoT sensor ਤੁਹਾਡੇ ਮੋਬਾਈਲ 'ਚ ਪਿੰਗ ਕਰਦਾ ਹੈ। ਉਹ ਤੁਹਾਨੂੰ ਅਲਰਟ ਕਰਦਾ ਹੈ ਕਿ ਤੁਸੀਂ ਰਾਈਟ ਪੋਜੀਸ਼ਨ 'ਚ ਨਹੀਂ ਬੈਠੇ। ਸੋ ਕਹਿਣ ਦਾ ਮੀਨਿੰਗ ਇਹ ਹੈ ਕਿ ਬੱਚੇ ਨੇ ਇੱਕ ਇਨੋਵੇਸ਼ਨ ਕੀਤੀ। ਲਾਸਟ ਈਅਰ ਇਹ ਬੱਚਾ ਸਿਲੈਕਟ ਹੋਇਆ। ਸੈਕਿੰਡ, ਮਹਿਕਪ੍ਰੀਤ ਕੌਰ, ਇੱਕ ਮੈਰੀਟੋਰੀਅਸ ਸਕੂਲ ਦੀ ਲੜਕੀ ਹੈ। ਇਹਨਾਂ ਨੇ digital fuel meter for vehicle ਬਣਾਇਆ। So I mean to say that ਕਿ ਕੋਈ ਇਹ ਨਹੀਂ ਹੈ ਕਿ ਬਹੁਤ ਬੱਚੇ ਨੇ ਕੋਈ ਡੀਪ ਸਾਇੰਸ ਦੀ ਕੋਈ ਐਕਸਪੈਰੀਮੈਂਟੇਸ਼ਨ ਕੀਤੀ ਹੈ। ਕੋਈ ਬੱਚੇ ਰੈਗੂਲਰ ਰੂਟੀਨ 'ਚ ਕੈਮਿਸਟਰੀ ਦੇ ਐਕਸਪੈਰੀਮੈਂਟ ਕਰਦੇ ਹਨ, ਕੋਈ ਫਿਜ਼ਿਕਸ ਦੇ ਐਕਸਪੈਰੀਮੈਂਟ ਕਰਦੇ ਹਨ ਸਕੂਲ ਸਟੂਡੈਂਟ। ਅਗਰ ਤੁਹਾਨੂੰ ਲੱਗਦਾ ਹੈ ਕਿ ਉਹ ਕੋਈ ਅੱਛੇ ਰਿਜ਼ਲਟ ਆਬਜ਼ਰਵ ਕਰ ਸਕਦਾ ਹੈ ਜਾਂ ਕਰ ਰਿਹਾ, ਤਾਂ ਤੁਸੀਂ ਸਾਨੂੰ ਉਹਨਾਂ ਦੀ ਐਪਲੀਕੇਸ਼ਨ ਦੇ ਸਕਦੇ ਹੋ। ਤਾਂ ਲਾਸਟ ਈਅਰ ਇਹ ਬੱਚੇ ਫੈਲਿਸਿਟੇਟ ਹੋਏ by Chairman Punjab Pollution Control Board.
ਉਸ ਤੋਂ ਬਿਨਾਂ ਜਿਵੇਂ ਪੰਜਾਬ ਸਰਕਾਰ ਜੋ ਇਨੋਵੇਟਰ ਹੈ ਇਹਨਾਂ ਨੂੰ ਸਪੋਰਟ ਕਰਦੀ ਹੈ, ਤਾਂ ਇਸ ਤੋਂ ਬਿਨਾਂ ਵੀ ਜੋ ਸਾਡੀ ਗਵਰਨਮੈਂਟ ਆਫ ਇੰਡੀਆ the nodal agency ਹੈ, ਉਹ ਵੀ ਇਹਨਾਂ ਨੂੰ ਸਪੋਰਟ ਪ੍ਰਦਾਨ ਕਰਦੀ ਹੈ, ਇਹਨਾਂ ਨੂੰ ਇਨਾਮ ਰਾਸ਼ੀ ਵੀ ਦਿੰਦੀ ਹੈ ਤੇ ਇਹਨਾਂ ਨੂੰ ਫਰਦਰ ਪਲੇਟਫਾਰਮ ਵੀ ਪ੍ਰੋਵਾਈਡ ਕੀਤਾ ਜਾਂਦਾ ਹੈ, ਇਹਨਾਂ ਨੂੰ ਮੈਂਟਰਸ਼ਿਪ ਸੈਸ਼ਨ ਦਿੱਤੇ ਜਾਂਦੇ ਹਨ। ਫਰਦਰ ਅਗਰ ਲੱਗਦਾ ਹੈ ਕਿ ਸਰਕਾਰ ਨੂੰ ਜਾਂ ਡਿਪਾਰਟਮੈਂਟ ਨੂੰ ਇਹਨਾਂ ਦੀ ਟੈਕਨੋਲੋਜੀ ਅੱਗੇ ਲੈ ਕੇ ਜਾ ਸਕਦੇ ਆ, ਉਹਨੂੰ ਕਮਰਸ਼ੀਅਲਾਈਜੇਸ਼ਨ ਕਰਨ ਤੱਕ ਵੀ ਲੈ ਕੇ ਜਾਇਆ ਜਾਂਦਾ ਹੈ। ਕਮਰਸ਼ੀਅਲਾਈਜੇਸ਼ਨ ਕਰਨ ਲਈ ਉਹਨਾਂ ਨੂੰ ਪੇਟੈਂਟ ਸਪੋਰਟ ਵੀ ਪ੍ਰੋਵਾਈਡ ਕੀਤੀ ਜਾਂਦੀ ਹੈ। ਤਾਂ ਜਿਵੇਂ ਤੁਸੀਂ ਇਹ ਦੇਖੋਗੇ, ਇੱਕ ਲੜਕੀ ਹੈ ਸਿਮਰਨ ਚੱਢਾ ਫਰੋਮ ਲੁਧਿਆਣਾ, 2015 ਦੇ ਵਿੱਚ ਇਹਨਾਂ ਨੂੰ NIF ਵੱਲੋਂ ਸਿਲੈਕਟ ਕੀਤਾ ਗਿਆ। ਇਹ ਬੱਚੀ ਨੇ ਜਸਟ ਇਨੋਵੇਸ਼ਨ ਇਹ ਕੀਤੀ ਸੀ ਕਿ ਜਿਵੇਂ ਆਪਾਂ ਪਾਰਕ ਦੇ ਵਿੱਚ ਜਾਂਦੇ ਆ ਕਿ ਕੋਈ ਮੈਟਲ ਦਾ ਉੱਥੇ ਕੋਈ ਲੋਹੇ ਦਾ ਬੈਂਚ ਸੀ, ਤਾਂ ਆਫਟਰ ਸਮ ਟਾਈਮ ਉਹ ਤੇ ਰਸਟ ਆ ਜਾਂਦੀ ਹੈ। ਬੱਚੇ ਨੇ ਬੜੀ ਨਾਰਮਲ ਇਨੋਵੇਸ਼ਨ ਕੀਤੀ, ਇੱਕ ਮੈਕੈਨਿਜ਼ਮ ਲਗਾਇਆ ਕਿ ਬੰਦਾ ਜਦੋਂ ਪਾਰਕ 'ਚ ਉੱਠ ਕੇ ਜਾਏਗਾ, ਜੋ ਆਪਣਾ ਹੌਰੀਜ਼ੌਂਟਲ ਸਰਫੇਸ ਹੈ ਜਿਸ ਤੇ ਆਪਾਂ ਬੈਠਦੇ ਆ, ਉਹਦੀ ਪੋਜੀਸ਼ਨ ਟਿਲਟ ਹੋ ਜਾਏਗੀ ਕਿ ਉਸ ਤੇ ਓਸ ਵਗੈਰਾ ਮੋਇਸਚਰ ਨਹੀਂ ਰਹੇਗਾ। So I mean to say that ਕੋਈ ਇਨੋਵੇਸ਼ਨ ਇਹ ਨਹੀਂ ਹੈ ਕਿ ਬਹੁਤ ਡੀਪ ਸਾਇੰਸ ਹੈ, ਪਰ ਬੱਚੇ ਨੇ ਇਹ 8th class ਦੇ ਬੱਚੇ ਨੇ ਸੋਚਿਆ, ਤਾਂ ਇਹ ਜੋ ਟੈਕਨੋਲੋਜੀ ਉਹਨੇ ਆਈਡੀਆ ਦਿੱਤਾ, ਤਾਂ ਇਹਨੂੰ ਕਾਫੀ ਡਿਪਾਰਟਮੈਂਟਸ ਨੇ ਤੇ ਔਰ ਸਟੇਟ ਡਿਪਾਰਟਮੈਂਟ ਨੇ ਅਡਾਪਟ ਕੀਤਾ ਤੇ ਇਦਾਂ ਦੇ ਜੋ ਇਹ ਇਨੋਵੇਸ਼ਨ ਦਿੱਤੀ, ਤਾਂ ਇਹਨੂੰ ਕਾਫੀ ਲੈਵਲ ਤੇ ਰੈਪਲੀਕੇਟ ਕੀਤਾ ਗਿਆ। ਤਾਂ ਸੋ ਇਹ ਸਟੂਡੈਂਟ ਨੈਸ਼ਨਲ ਇਨੋਵੇਸ਼ਨ ਫਾਊਂਡੇਸ਼ਨ ਵੱਲੋਂ ਸਿਲੈਕਟ ਕੀਤਾ ਗਿਆ। ਤਾਂ ਰੀਸੈਂਟਲੀ ਹੁਣ ਜੋ ਸਾਡਾ ਗ੍ਰਿਪ 3.0 ਦਾ ਪ੍ਰੋਗਰਾਮ ਦੀ ਕਾਲ ਓਪਨ ਹੈ, ਇਸ ਦੀ ਲਾਸਟ ਡੇਟ 20 ਫਰਵਰੀ ਹੈ। ਤਾਂ ਤੁਸੀਂ ਇਸ ਦਾ ਦੇਖੋਗੇ QR code ਹੈ ਇਸ ਦੇ ਵਿੱਚ, ਸਲਾਈਡ ਦੇ ਵਿੱਚ ਮੈਂ ਅੱਗੇ ਤੁਹਾਨੂੰ ਸ਼ੇਅਰ ਵੀ ਕਰਾਂਗਾ। ਇਸ ਦੇ ਵਿੱਚ ਸਾਡੇ ਕੋਲ ਬਰੋਸ਼ਰ, ਇਸ ਦਾ ਪੰਜਾਬੀ ਦੇ ਵਿੱਚ ਬਰੋਸ਼ਰ ਵੀ ਹੈ, ਇੰਗਲਿਸ਼ ਦੇ ਵਿੱਚ ਵੀ ਬਰੋਸ਼ਰ ਹੈ। ਅਗਰ ਤੁਹਾਨੂੰ ਕੋਈ ਲੱਗਦਾ ਤੁਹਾਡੇ ਨੈਟਵਰਕ ਦੇ ਵਿੱਚ ਇਦਾਂ ਦਾ ਕੋਈ ਸਟੂਡੈਂਟ ਹੈ ਜਿਸ ਤੋਂ ਇਸ ਦਾ ਗੂਗਲ ਫਾਰਮ ਨਹੀਂ ਭਰਿਆ ਜਾਂਦਾ, ਕੋਈ ਕਿਸਾਨ ਹੈ, ਕੋਈ ਥਰਡ ਪਰਸਨ ਹੈ, ਕੋਈ ਵੀ ਬੰਦਾ ਹੈ ਜਿਸ ਤੋਂ ਫਾਰਮ ਨਹੀਂ ਭਰਿਆ ਜਾਂਦਾ, ਤੁਸੀਂ ਸਾਡੀ ਵੈਬਸਾਈਟ ਤੇ ਜਾ ਕੇ ਸਾਡੇ ਕੰਟੈਕਟ ਨੰਬਰ ਹੈ, ਸਾਡੀ ਟੀਮ ਹੈ, ਉਹ ਬਾਈ ਕਾਲ ਇਹਨਾਂ ਦਾ ਫਾਰਮ ਵੀ ਭਰਵਾਏਗੀ, ਗੂਗਲ ਫਾਰਮ। ਤਾਂ ਜੋ ਇਸ ਦੀ ਲਾਸਟ ਤਰੀਕ ਹੈ ਉਹ 20 ਫਰਵਰੀ ਹੈ। ਤਾਂ ਇਹ ਸਾਡੀ ਵੈਬਸਾਈਟ ਦਾ ਲਿੰਕ ਹੈ www.psst.punjab.gov.in। ਤੇ ਸੈਕਿੰਡ, ਸਕੈਨ ਟੂ ਅਪਲਾਈ। ਜੇ ਅਗਰ ਤੁਸੀਂ ਇਹ QR code ਨੂੰ ਸਕੈਨ ਕਰੋਗੇ, ਤੁਸੀਂ ਇਸ ਦੀ ਫੋਟੋ ਵੀ ਕਲਿੱਕ ਕਰ ਸਕਦੇ ਹੋ। ਤਾਂ ਇਸ ਨੂੰ ਸਕੈਨ ਕਰੋਗੇ ਤਾਂ ਇੱਕ ਗੂਗਲ ਫਾਰਮ ਓਪਨ ਹੁੰਦਾ ਹੈ। ਤਾਂ ਉਸ ਦੇ ਵਿੱਚ ਜਸਟ ਇੱਕ ਨਾਰਮਲ ਇਨਫੋਰਮੇਸ਼ਨ ਅਸੀਂ ਮੰਗ ਰਹੇ ਹਾਂ, title of innovation, what is the description of innovation, ਤੁਹਾਡੀ ਉਸ ਦੇ ਵਿੱਚ ਨੋਵਲਟੀ ਕੀ ਹੈ, ਤਾਂ just some pictures or photographs of that innovation। ਤਾਂ ਤੁਸੀਂ ਇਸ ਦੀ ਫੋਟੋ ਲੈ ਸਕਦੇ ਹੋ।
ਮੁਸ਼ਿੰਦਰ ਜੀ, ਗਰੁੱਪ 'ਚ ਪਾ ਦੇ ਤੁਸੀਂ।
ਵਿੱਚ ਬਹੁਤ ਬੇਸਿਕ ਇਨਫੋਰਮੇਸ਼ਨ ਹੈ। ਅਗਰ ਇਹ ਆਪਾਂ ਸਕੈਨ ਕਰਦੇ ਹਾਂ, ਇਸ ਦੇ ਵਿੱਚ ਬੱਚੇ ਦੀ ਬੇਸਿਕ ਆਈਡੀ ਹੈ, ਡਿਟੇਲਸ ਹੈ, ਉਸ ਦਾ ਐਡਰੈਸ ਹੈ, ਈਮੇਲ ਆਈਡੀ ਹੈ, ਪ੍ਰੋਫੈਸ਼ਨ ਫਾਰਮਰ ਹੈ, ਸਕੂਲ ਸਟੂਡੈਂਟ ਹੈ, ਐਜੂਕੇਸ਼ਨ ਕੁਆਲੀਫਿਕੇਸ਼ਨ ਹੈ ਤੇ ਟਾਈਟਲ ਆਫ ਇਨੋਵੇਸ਼ਨ ਹੈ, ਇਨੋਵੇਸ਼ਨ ਦਾ ਖੇਤਰ ਕੀ ਹੈ, ਸੈਕਟਰ ਕੀ ਹੈ। ਉਸ ਤੋਂ ਬਿਨਾ ਇਨੋਵੇਸ਼ਨ ਦੀ ਯੂਨੀਕਨੈਸ ਕੀ ਹੈ, novelty, what is the novelty of innovation। ਉਹੀ ਜੋ ਆਪਾਂ ਡਿਸਕਸ ਕੀਤਾ, ਜੋ ਉਹਨੇ ਐਫੀਸ਼ੀਐਂਸੀ ਵਧਾਈ ਹੈ ਜਾਂ ਕੁਝ ਉਸ ਦੇ ਵਿੱਚ ਨਵੇਂ ਰਿਜ਼ਲਟ ਆਬਜ਼ਰਵ ਕੀਤੇ ਆ, that is the novelty of innovation। ਉਸ ਤੋਂ ਬਿਨਾ ਉਸਦੇ ਕੋਈ ਡਿਜ਼ਾਈਨ ਹੈ, ਕੋਈ ਫੋਟੋ ਹੈ, ਤਾਂ ਉਸ ਤਰ੍ਹਾਂ ਤੁਸੀਂ ਸਾਡੇ ਇਹ ਫਾਰਮ ਭਰ ਸਕਦੇ ਹੋ। ਤਾਂ ਇਸ ਤੋਂ ਬਿਨਾ ਇਹ ਮੇਰੀ ਈਮੇਲ ਆਈਡੀ ਵੀ ਹੈ, ਅਗਰ ਤੁਹਾਨੂੰ ਇਸ ਪ੍ਰੋਗਰਾਮ ਦੇ ਬਾਰੇ ਕੋਈ ਜਾਣਕਾਰੀ ਚਾਹੀਦੀ ਹੈ ਤਾਂ ਤੁਸੀਂ ਮੈਨੂੰ ਈਮੇਲ ਵੀ ਕਰ ਸਕਦੇ ਹੋ।